ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਮੈਂ ਕਹਿੰਦਾ ਕੰਮ ਹੀ ਬੜਾ, ਮਿਹਨਤ ਬੜੀ ਏ, ਮੂੰਹ ਹੀ ਨਹੀਂ ਕਰਦਾ ਕੋਈ। ਆਪੇ ਹੀ ਆ ਜਾਊਗਾ।
ਚੱਲ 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 ਚੱਲ।
ਹੈਂ?
ਆ ਮਾੜਾ ਜਿਹਾ ਕਰ ਲਿਆ ਬੰਦਾ। ਅਰੇ।
ਇਹ ਫੋਰ ਬਾਈ ਫੋਰ ਚਾਹੀਦਾ। ਕੁੱਤਾ ਜਿਹਾ ਕੰਮ ਹੀ ਆ ਇਹਦਾ। ਹਾਂ। ਇੱਧਰ ਹੀ ਮਾਲ ਸੁੱਟਦੀ, ਨਾਲ ਹੀ ਸੁੱਟਦੀ, ਇੱਧਰ ਬਾਹਰ ਸੁੱਟਦੀ ਆ, ਖਾਲੀ ਥਾਂ ਨਹੀਂ ਪਿਆ ਨਾਲ ਇੱਥੇ। ਪੈਲੀ ਵਾਹੁਣੀ ਉੱਧਰ ਵਾਹ ਯਾਰ ਹੈ, ਵਾਹੀ ਜਾਂਦੇ ਆ। ਤੇ ਪਹਿਲਾਂ ਬੈੱਡ ਢਾਵਾਂਗੇ ਟੇਢੇ ਆਹ ਲੰਮੇ, ਫਿਰ ਤੇਰ ਲਾ ਕੇ ਫਿਰ ਇਹਨੂੰ ਮਾਰਾਂਗੇ ਰੋਟਾਵੇਟਰ।
ਉਹ ਇੱਥੋਂ ਦਾ ਹੀ ਗੈਰੀ ਬੁੱਟਰ ਦਾ ਕਿੱਥੋਂ ਜਾਂਦਾ।
ਉਹ ਵੀਰੇ ਮੀਂਹ ਦੋ ਦਿਨ ਹੋ ਗਏ ਪੈਂਦੇ ਨੂੰ।
ਮੈਨੂੰ ਆਂਹਦਾ ਸੀ ਇੱਕ ਦੁਕਾਨ ਆ, ਤੂੰ ਜਾ ਉੱਥੇ ਬਠਿੰਡੇ।
ਹੂੰ
ਛੱਡੀ ਆ ਪਾਣੀ ਇਹਨਾਂ ਦਾ ਕਰਤਾ ਹੀ ਦੂਰ ਵਾਸਤੇ।
ਹੂੰ
ਇਹ ਜ਼ਿਆਦਾ ਦੂਰ ਆ। ਆਹ ਨਹੀਂ ਦਿੰਦਾ ਲੈ ਵੇਖਿਆ
ਭੱਜ ਕੇ ਜਾ।
ਪੈਸਿਆਂ ਵਾਲਾ ਨਾ ਹੋਵੇ। ਦਰਿਆ ਚੋਂ ਲੱਭਦੇ ਪੈਸੇ ਜੇ ਲੱਭਣੇ ਤੇ ਉਧਰ ਜਾ, ਉਧਰ ਬੜੇ ਤਰਦੇ।
ਉਹ ਆਪ ਵਿਚਾਰੇ ਖਤਮ ਹੋਏ ਪਏ ਆ।
ਉਧਰ ਤਾਂ ਮੌਤ ਆ। ਹਾਂ, ਆਪਣੇ ਵੀ ਆ ਜਿਸ ਤਰ੍ਹਾਂ ਆਉਂਦਾ ਰਿਹਾ ਤੇ ਆਪਣੇ ਹੀ ਖਤਮ ਹੋ ਜਾਣਗੇ।
ਹੂੰ
ਪਤਾ ਨਾਲ ਆ ਜੇ ਮੀਂਹ ਵੀ ਉਹ ਡਿੱਗੀ ਜਾਂਦੇ ਆ।
ਹਵਾ ਵੀ ਆ, ਹਵਾ ਵਾਵਾ।
ਆ ਪਿਆ ਆ ਪਿਆ।
ਆਹ ਵੀਰੇ, ਬੱਦਲ ਬਹੁਤ ਜ਼ਿਆਦਾ ਆਇਆ ਪਿਆ। ਕੱਲ੍ਹ ਦਾ ਮੀਂਹ ਪਈ ਜਾਂਦਾ ਕੱਲ੍ਹ ਸੁਬਾਹ ਦਾ। ਤੇ ਆਹ ਪਾਣੀ ਉਹ ਡਰੇਨ ਬਰਾਬਰ ਹੋਈ ਪਈ ਹੈ। ਆ ਜਿੰਨਾ ਪਾਣੀ ਖੜਾ ਸੇਮ ਨਾਲੇ ਦਾ ਆਇਆ ਇਸ ਤਰ੍ਹਾਂ ਪਾਣੀ। ਇੱਧਰ ਰੱਖੋ ਤੁਸੀਂ ਪੱਤਰ ਘਟਾਵਾਂ ਜਿਹੜੀਆਂ ਕੱਲ੍ਹ ਦਾ ਲੱਗਾ ਆ, ਪਰਸੋਂ ਪਰਸੋਂ ਸ਼ਾਮਾਂ ਦਾ। ਤੇ ਆ ਜਿੰਨਾ ਵੀ ਪਾਣੀ ਹੈ ਸਾਰਾ ਆਪਣਾ ਸੇਮ ਨਾਲਾ ਆ, ਵੱਟਾਂ ਸਾਰੀਆਂ ਬਰਾ ਵੇਖੋ, ਆਹ ਸਾਰਾ ਬਰਾਬਰ ਹੋ ਚੱਲਿਆ। ਨੈਟ 'ਚ ਬਹੁਤ ਪਾਣੀ ਖੜਾ। ਬਸ ਵਾਹਿਗੁਰੂ ਕਿਰਪਾ ਕਰੇ, ਤੰਦਰੁਸਤੀਆਂ ਬਖਸ਼ੇ। ਬਹੁਤ ਹੀ ਮਾੜੇ ਹਾਲਾਤ ਚੱਲਦੇ ਪਏ ਆ। ਸਾਰੇ ਕਿਸਾਨ ਵੀਰਾਂ ਦੀਆਂ ਫਸਲਾਂ ਖੜੀਆਂ ਤੇ ਝੋਨੇ ਨਿਸਰਦੇ ਪਏ ਆ। ਤੇ ਚੜ੍ਹਦੀ ਕਲਾ ਰੱਖੇ ਪਰਮਾਤਮਾ। ਤੇ ਨੈਟ 'ਤੇ ਤੁਹਾਨੂੰ ਵਿਖਾਉਣਾ ਜਾ ਕੇ। ਤੇ ਬਹੁਤ ਬੁਰੇ ਹਾਲਾਤ ਹੋ ਰਹੇ ਪਏ ਨੇ। ਮੀਂਹ ਆ ਗਿਆ ਜੀ ਫੇਰ, ਮਿੰਟ ਦੋ ਖੜ੍ਹਦਾ ਫੇਰ ਆ ਜਾਂਦਾ, ਖੜ੍ਹਦਾ ਫੇਰ ਆ ਜਾਂਦਾ। ਹੁਣ ਫੁੱਲ ਮੀਂਹ ਪੈਂਦਾ ਪਿਆ ਇਸ ਟਾਈਮ ਇੱਥੇ। ਉਹ ਮੀਂਹ ਉਹ ਦਿੰਦਾ ਪਿਆ, ਫੁੱਲ ਮੀਂਹ ਹੈ। ਇਹ ਆ ਪੈਣ ਵੀ ਡਿਆ ਇਹ ਆ ਵੇਖੋ। ਤੇ ਬਹੁਤ ਨੁਕਸਾਨ ਹੋ ਰਿਹਾ। ਆ ਗਿਆ ਜੀ, ਫੁੱਲ ਆ ਗਿਆ ਮੀਂਹ। ਸੋ ਹਾਂਜੀ ਵੀਰੇ, ਤੇ ਆ ਆਪਾਂ ਬਾਹਰਲਾ ਜਿਹੜਾ ਉਹ ਆਪਣੇ ਹੈਗਾ ਜਿੱਥੋਂ ਆਪਾਂ ਸਾਰਾ ਮੈਨੇਜ ਕਰਦੇ ਹਾਂ ਪਾਣੀ ਦਾ, ਖਾਦ ਦਾ, ਨੈੱਟ ਦਾ ਕਮਰਾ। ਤੇ ਇਹਦੇ ਫਰਸ਼ ਪਹਿਲਾਂ ਤਾਂ ਲਾਈ ਨਹੀਂ ਸੀ, ਮਿੱਟੀ ਪਾ ਕੇ ਘਰੇ ਉਰੋਂ ਨੈੱਟ ਚਾਲੂ ਕਰ ਲਿਆ ਸੀ ਆਪਾਂ। ਤੇ ਹੁਣ ਫਰਸ਼ ਲਾਉਣੀ ਆ। ਤੇ ਪਹਿਲਾਂ ਅੱਜ ਕਰੀ ਜਾਂਦੇ ਮਿੱਟੀ ਦੀ ਕਟਾਈ। ਬੱਦਲਵਾਈ ਫੇਰ ਬਹੁਤ ਹੋਈ ਪਈ ਉੱਧਰੋਂ।
ਸੋ ਹਾਂਜੀ ਵੀਰੇ, ਆਪਾਂ ਆਏ ਨੈੱਟ 'ਚ, ਇੱਧਰ ਬੱਦਲ ਫੁੱਲ ਆ ਜੇ ਵੀ। ਤੇ ਆ ਮੀਂਹ ਆ ਹੈਗਾ, ਇੱਥੋਂ ਫੁੱਟ ਅੱਧਾ ਫੁੱਟ ਡੂੰਘਾ ਪਾਣੀ ਖੜਾ ਹੈ ਇਹਦੇ 'ਚ। ਕਮਰੇ 'ਚ ਸਲਾਬ ਜਿਹੀ ਹੋਈ ਹੋਈ ਹੈ। ਤੇ ਆ ਮਾਲ 'ਚ ਨੈੱਟ ਦਾ, ਚਾਰੇ ਪਾਸੇ ਚਿੱਕੜ, ਪਾਣੀ ਖੜਾ ਆ ਫੁੱਲ। ਨਿਆਈ ਚ ਇਹਦੇ ਤੋਂ ਜ਼ਿਆਦਾ, ਨਿਆਈ ਵਾਲੇ ਜਿਹੜੇ ਆ ਓੜੇ ਆ, ਪਰ ਦੀਂਦੇ ਨਹੀਂ ਗੇ ਪਾਣੀ। ਮੈਂ ਥੋੜ੍ਹਾ ਤਾਂ ਹੋਊਗਾ ਤਿੰਨ ਤਿੰਨ ਚਾਰ ਚਾਰ ਉਂਗਲਾਂ ਇਹਦੇ ਤੋਂ ਵੱਧ ਆ ਪਾਣੀ। ਇਹ ਪਾਣੀ ਸੀ ਵਾਹਵਾ, ਪਰ ਸੁੱਕ ਗਿਆ ਪਾਣੀ। ਦੱਸਿਆ ਆਹ ਜਿਹੜੇ ਬੈੱਡ ਆ ਨਾ, ਬੈੱਡ ਨਹੀਂ ਦਿੰਦਾ ਸੀ, ਪਾਣੀ ਇੰਨਾ ਸੀਗਾ, ਇੰਨਾ ਘੱਟ ਗਿਆ, ਫਰਕ ਪੈ ਗਿਆ ਬਹੁਤ। ਇੱਧਰ ਬਹੁਤ ਖੜਾ ਆ ਸਾਈਡ 'ਤੇ, ਉੱਥੇ ਸ਼ੀਟ ਪਈ ਆ, ਉੱਥੇ ਪੈਪਾਂ ਪਈਆਂ। ਤੇ ਵੇਖ ਸਕਦੇ ਆ ਫੁੱਲ ਮੀਂਹ ਫੁੱਲ ਪਾਇਆ, ਜਿੰਨਾ ਕਰੀਏ ਉਨਾ ਘੱਟ। ਤੇ ਮਾਰਦੇ ਆਪਾਂ ਕੁੰਡਾ। ਪਾਣੀ ਤੁਸੀਂ ਇਹ ਹਿਸਾਬ ਲਾ ਲਓ ਇੰਨਾ ਸੀ ਕਿ ਇੱਧਰ ਦੀ ਅੰਦਰ ਪਾਣੀ ਸਲਾਬ ਆ, ਪਾਣੀ ਆਇਆ। ਤੇ ਦੇਖੋ ਪੈਰ ਖੁੱਭਦੇ ਪੂਰੇ। ਇਹ ਇੱਧਰ ਇੰਨੀ ਜਿਹੜੀ ਸਲਾਬ ਚਿੱਕੜ ਅੰਦਰ ਹੋਇਆ ਸਲਾਬ। ਇਹ ਪਾਣੀ ਕੁਛ ਉਹ ਉੱਥੋਂ ਵੀ ਆਉਂਦਾ, ਉੱਥੇ ਉਹ ਜੋੜਾ ਇੱਧਰ ਉੱਤੇ ਇੱਧਰ ਤੇ ਪਾਣੀ ਆਇਆ। ਇੱਕ ਮੀਂਹ ਪੈਂਦੇ ਨੂੰ ਤੇ ਦੋ ਤਿੰਨ ਦਿਨ ਹੋ ਗਏ ਲਗਾਤਾਰ ਬਰੀਕ ਬਰੀਕ ਥੋੜ੍ਹਾ ਥੋੜ੍ਹਾ ਪਈ ਜਾਂਦਾ। ਉਹਦੇ ਕਰਕੇ ਜਿਹੜਾ ਬਰੀਕ ਬਰੀਕ ਹੌਲ ਥੋੜ੍ਹਾ ਥੋੜ੍ਹਾ ਪੈਂਦਾ, ਉਹ ਨੁਕਸਾਨ ਜ਼ਿਆਦਾ ਕਰਦਾ। ਅਤੇ ਮੋਟਰ ਲਾਵਾਂਗੇ ਨਿਆਈ ਵਾਲੇ ਤਾਂ ਮੋਟਰ ਲਾ ਕੇ ਪਾਣੀ ਕੱਢਦੇ ਹਾਂ, ਫਿਰ ਇਹਦੇ 'ਚ ਵੀ ਨਹੀਂ ਹੱਲ ਕਰਦੇ ਹਾਂ ਕੋਈ। ਦਲਵਾਈ ਅਜੇ ਫੁੱਲ ਹੈ ਅੱਜ, ਹਜੇ ਮੀਂਹ ਪੈ ਕੇ ਹਟਿਆ, ਪੰਜ ਚਾਰ ਪੰਜ ਮਿੰਟ ਹੋਏ ਆ। ਬੱਦਲ ਵੇਖੋ ਫੁੱਲ ਨੇ। ਤੇ ਇਸ ਵੀਡੀਓ ਦੀ ਐਂਡਿੰਗ ਆਪਾਂ ਇੱਥੇ ਹੀ ਕਰਦੇ ਹਾਂ ਤੇ ਜਲਦ ਮਿਲਦੇ ਹਾਂ ਕਿਸੇ ਨਵੀਂ ਅਗਲੀ ਵੀਡੀਓ 'ਚ। ਕਿਰਪਾ ਬਣਾਈ ਰੱਖੇ ਤੁਹਾਨੂੰ ਗੁਰੂ ਰਾਮਦਾਸ ਸਭ ਤੇ। ਬਹੁਤ ਆ ਜਿਹੜੇ ਆਪਣੇ ਮਾਝੇ ਏਰੀਏ 'ਚ, ਫਾਜ਼ਿਲਕਾ ਏਰੀਆ ਆਪਣੇ ਨਾਲ ਲੱਗਦਾ, ਇੱਧਰ ਬਹੁਤ ਪਾਣੀ ਆ ਜਿਹੜਾ ਨੁਕਸਾਨ ਕਰੀ ਜਾਂਦਾ। ਤੇ ਸੋ ਇੱਧਰ ਦੇਖੋ ਬੱਦਲ ਤੁਰੇ ਆਉਂਦਾ ਹਜੇ ਵੀ। ਸੋ ਧੰਨਵਾਦ ਸਾਰੇ ਵੀਰਾਂ ਦਾ, ਜਲਦ ਮਿਲਦੇ ਹਾਂ ਕਿਸੇ ਨਵੀਂ ਅਗਲੀ ਵੀਡੀਓ 'ਚ।